ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤਾਂ ਨੂੰ ਪਹਿਲਾਂ ਤਾਂ ਸਾਰਿਆਂ ਨੂੰ ਇੱਕ ਬੇਨਤੀ ਹੈ ਜੀ ਵੀ ਜ਼ਰੂਰ ਅਰਦਾਸ ਕਰਿਆ ਕਰੋ ਇਸ ਸੰਘਰਸ਼ ਦੀ ਚੜ੍ਹਦੀ ਕਲਾ ਦੀ, ਸੰਘਰਸ਼ੀ ਯੋਧਿਆਂ ਦੀ ਚੜ੍ਹਦੀ ਕਲਾ ਦੀ। ਮਹਾਰਾਜ ਸੱਚੇ ਪਾਤਸ਼ਾਹ ਸਾਰਿਆਂ ਤੇ ਮਿਹਰ ਭਰਿਆ ਹੱਥ ਰੱਖਣ। ਤੇ ਆਹ ਸਾਗ ਦੀਆਂ ਤਿਆਰੀਆਂ ਜੀ, ਕੱਲ੍ਹ ਨੂੰ ਇੱਥੇ ਸਿੰਘੂ ਬਾਰਡਰ ਤੇ TDI ਮਾਲ ਦੇ ਸਾਹਮਣੇ ਸਾਗ ਤੇ ਮੱਕੀ ਦੀਆਂ ਰੋਟੀਆਂ ਬਣਾਉਣ ਜਾ ਰਹੇ ਹਾਂ ਜੀ। ਮਨੁੱਖਤਾ ਦੀ ਸੇਵਾ ਸਭ ਤੋਂ ਵੱਡੀ ਸੇਵਾ। ਪਰਿਵਾਰ ਨੂੰ ਜਿਹੜੀ ਡਿਊਟੀ ਵਾਹਿਗੁਰੂ ਸੱਚੇ ਪਾਤਸ਼ਾਹ ਜੀ ਨੇ ਬਖਸ਼ੀ ਹੋਈ ਆ ਤੇ ਉਹਨੂੰ ਅਸੀਂ ਪੂਰੀ ਤਨਦੇਹੀ ਦੇ ਨਾਲ ਸੰਗਤਾਂ, ਭੈਣਾਂ, ਭਰਾਵਾਂ ਤੇ ਵੀਰਾਂ ਦੇ ਸਹਿਯੋਗ ਨਾਲ ਨਿਭਾਈ ਜਾ ਰਹੇ ਹਾਂ। ਤੇ ਲੰਗਰ ਆ ਜਿਹੜੇ ਅਟੁੱਟ ਵਰਤ ਰਹੇ ਆ। ਅੱਜ ਫੇਰ ਕੋਸ਼ਿਸ਼ ਕੀਤੀ ਆ, ਪੰਗਤ ਦੇ ਵਿੱਚ ਬੈਠ ਕੇ ਸੰਗਤ ਜਿਹੜਾ ਪ੍ਰਸ਼ਾਦਾ ਛਕ ਰਹੀ ਆ। ਪਹਿਲਾਂ ਕੱਲ੍ਹ ਦਾ ਦਿਨ ਤੇ ਅੱਜ ਸਵੇਰ ਦਾ ਦਿਨ ਤਾਂ ਥੋੜ੍ਹਾ ਔਖਾ ਰਿਹਾ, ਖੜ੍ਹ ਕੇ ਟੇਬਲਾਂ ਦੇ ਉੱਪਰ ਪ੍ਰਸ਼ਾਦਾ ਛਕਾਇਆ, ਪਰ ਅੱਜ ਅਸੀਂ ਫੇਰ ਤੋਂ ਦੁਬਾਰਾ ਸ਼ੁਰੂਆਤ ਕਰਨ ਲੱਗੇ ਆ। ਤੇ ਵੀ ਥੋੜ੍ਹੀ ਅਜੇ ਵੀ ਸੰਗਤ ਜਿਹੜੀ ਹੈਗੀ ਆ ਇੱਧਰ ਬਾਹਰ ਖੜ੍ਹੀ ਆ, ਪਰ ਜ਼ਿਆਦਾਤਰ ਜਿਹੜੇ ਵੀਰ ਭਰਾ ਸੀਗੇ ਬੈਠਣ ਵਾਸਤੇ ਉਹਨਾਂ ਦੇ ਅਸੀਂ ਜਗ੍ਹਾ ਬਣਾ ਲਈ ਸੀਗੀ ਤਾਂ ਜੋ ਉਹ ਬੈਠ ਕੇ ਪ੍ਰਸ਼ਾਦਾ ਛਕ ਸਕਣ। ਤੇ ਪਰ ਹਜੇ ਗਿੱਲਾ ਫਰਸ਼, ਥੱਲਿਓਂ ਜਿਹੜੀ ਸਲਾਬ ਆ ਉਹ ਗਈ ਨਹੀਂ। ਤੇ ਵਾਹਿਗੁਰੂ ਦੀ ਕਿਰਪਾ ਨਾਲ ਮੈਟ ਵੀ ਅੱਜ ਆ ਗਏ ਆ ਸਾਡੇ ਕੋਲੇ ਹੋਰ, ਹਨਾ, ਥੱਲੇ ਵਿਛਾਉਣ ਵਾਸਤੇ। ਤੇ ਫਿਰ ਸੰਗਤਾਂ ਦੇ ਇੱਥੇ ਬੈਠ ਕੇ ਵੀ ਨਾਲ ਦੀ ਨਾਲ ਪ੍ਰਸ਼ਾਦਾ ਛਕੀ ਜਾਂਦੀਆਂ ਵਾ। ਤੇ ਬੇਨਤੀ ਹੈ, ਸ਼ੇਅਰ ਕਰਿਓ ਵੀਡੀਓ ਨੂੰ। ਅੱਜ ਗੱਲ ਕਰਨੀ ਆ ਆਪਾਂ ਸਾਰਿਆਂ ਵੀਰਾਂ ਨੇ ਸੰਘਰਸ਼ ਬਾਰੇ ਵੀ ਤੇ ਭਾਈ ਕਨ੍ਹਈਆ ਜੀ ਦੀ ਸੋਚ ਜਿਹੜੀ ਇੱਥੇ ਸੰਘਰਸ਼ ਦੇ ਵਿੱਚ ਦਿਖਾਈ ਦੇ ਰਹੀ ਹੈ ਸਾਨੂੰ, ਤੇ ਉਹਦੇ ਬਾਰੇ ਵੀ ਸ਼ੇਅਰ ਕਰ ਦਿਆ ਕਰੋ ਮੇਰਾ ਵੀਰ ਭਰਾਵਾਂ ਨੂੰ ਬੇਨਤੀ ਆ, ਕਿਉਂਕਿ ਇਹ ਸਾਡੀ ਲੜਾਈ ਹੈ ਜਿਹੜੀ ਨਾ, ਇਹ ਆਖਰੀ ਆਰ ਪਾਰ ਦੀ ਲੜਾਈ ਆ, ਇਹ ਆਖਰੀ ਲੜਾਈ ਲੜ ਰਿਹਾ ਪੰਜਾਬ। ਜੇ ਯਾਨੀ ਕਿ ਅੱਜ ਇਸ ਸੰਘਰਸ਼ ਨੂੰ ਅਸੀਂ ਸਪੋਰਟ ਨਹੀਂ ਕਰਾਂਗੇ ਤਾਂ ਸਾਡਾ ਸੰਘਰਸ਼ ਆ ਜਿਹੜਾ ਉਹ ਤਾਰੋ ਪੀੜ ਕਰਨ ਦੇ ਲਈ ਲੱਖਾਂ ਲੋਕ ਤਿਆਰ ਬੈਠੇ ਆ। ਤੇ ਅਸੀਂ ਵੀ 1.25 ਲੱਖ ਸੇ ਏਕ ਲੜਾਊਂ ਵਾਲੀ ਜਿਹੜੀ ਗੁਰੂ ਸਾਹਿਬ ਦੀ ਸਾਨੂੰ ਬਲ ਬਖਸ਼ਿਆ ਹੋਇਆ, ਉਹਦੇ ਤੇ ਚੱਲ ਰਹੇ ਆ। ਤੇ ਜੇ ਇੱਕ ਪਾਸੇ ਉਹ ਜ਼ਾਲਮ ਸਰਕਾਰ ਆ ਤੇ ਦੂਸਰੇ ਪਾਸੇ ਸਾਡੇ ਇਹ ਭੈਣ ਭਰਾ, ਸਾਡੇ ਬੱਚੇ, ਸਾਡੇ ਬਜ਼ੁਰਗ ਆ। ਦੇਖੋ ਰਸ਼ ਕਿੰਨਾ, ਫੇਰ ਅੱਜ ਜਾਮ ਲੱਗ ਗਏ ਦੁਬਾਰਾ ਫੇਰ, ਕਿਉਂਕਿ ਕੱਲ੍ਹ ਦਾ ਸੱਦਾ ਵਾ ਕਿਸਾਨ ਜਥੇਬੰਦੀਆਂ ਵੱਲੋਂ ਟਰੈਕਟਰ ਮਾਰਚ ਦਾ। ਬਾਈ ਜੀ, ਹੈਲੋ। ਤੇ ਤਾਂ ਦੇਖੋ ਅਪਾਹਜ ਬੰਦਾ ਵਾ, ਟਰਾਈਸਾਈਕਲ ਤੇ ਆਇਆ ਵਾ। ਬਾਈ, ਕਿੱਥੋਂ ਆਏ ਹੋ? ਫਤਿਹਗੜ੍ਹ ਸਾਹਿਬ ਤੋਂ। ਅੱਛਾ, ਟਰਾਲੀ ਤੇ ਆਏ ਹੋ? ਟਰਾਲੀ ਤੇ ਪੈਦਲ ਹੀ ਆਏ ਹੋ? ਕੀ ਨਾਂ ਤੁਹਾਡਾ ਬਾਈ? ਥੱਲੇ ਕਰ ਲਾ ਵੀਰੇ, ਥੱਲੇ ਕਰ ਲਾ। ਕਰਮਜੀਤ ਸਿੰਘ। ਕਰਮਜੀਤ ਸਿੰਘ ਬਾਈ ਦਾ ਨਾਂ। ਤੁਸੀਂ ਨਾਲ ਆਏ ਹੋ ਇਹਦੇ? ਇਕੱਲਾ ਹੀ ਆਏ ਹੋ ਬਾਈ? ਕਰਮਜੀਤ ਸਿੰਘ, ਫਤਿਹਗੜ੍ਹ ਸਾਹਿਬ ਦੇ ਕੋਲੇ ਪਿੰਡ ਕਿਹੜਾ ਹੈ?
ਕਿਉਂ ਗਾਂਹ ਗੱਡੀਆਂ ਖੜੀਆਂ ਜੀ, ਜੇ ਉਹ ਤੁਰੂਗੀ ਇਹ ਵੀ ਤੁਰੂਗਾ ਨਾਲ।
ਸਮਤਪੁਰ ਸਿੰਘਾ ਜੀ।
ਸਮਤਪੁਰਾ ਸਿੰਘਾ।
ਹਾਂ ਜੀ, ਹਾਂ।
ਕੀ ਕੰਮ ਕਰਦਾ ਬਾਈ ਤੂੰ?
ਖੇਤੀਬਾੜੀ ਕਰਦੇ ਆ ਵੀਰ।
ਖੇਤੀਬਾੜੀ ਕਰਦੇ ਆ। ਕਿੰਨੀ ਜ਼ਮੀਨ ਆ ਤੇਰੇ ਕੋਲੇ?
1.5 ਕਿੱਲਾ ਜੀ।
1.5 ਕਿੱਲਾ ਜ਼ਮੀਨ ਆ। 1.5 ਕਿੱਲਾ ਜ਼ਮੀਨ ਵਾਲਾ ਅਪਾਹਜ ਵੀਰ ਸਾਡਾ ਸਾਈਕਲ ਤੇ ਪਹੁੰਚਿਆ ਇੱਥੇ ਆਪਣੇ ਟਰਾਈ ਸਾਈਕਲ ਤੇ। ਤੇ ਆ ਦੇਖੋ ਟਰਾਈ ਸਾਈਕਲ ਤੇ ਜਜ਼ਬਾ ਦੇਖੋ ਇਹਦਾ, ਜੋਸ਼ ਦੇਖੋ ਬਾਈ ਦਾ ਸਾਡੇ ਦਾ। ਤੇ ਜਿਹੜੇ ਵੀਰਾਂ ਦੇ ਘਰੇ ਲੱਤਾਂ ਬਾਹਾਂ ਪੂਰੀਆਂ ਵਾ, ਸਰੀਰ ਪੂਰੇ ਤਕੜੇ ਆ, ਉਹਨਾਂ ਨੂੰ ਦੇਖਣਾ ਚਾਹੀਦਾ ਇਸ ਵੀਰ ਦਾ ਜਜ਼ਬਾ। ਤੇ ਅਸੀਂ ਅੱਜ ਇਹ ਉਪਰਾਲਾ ਵੀ ਕੀਤਾ ਇੱਕ, ਆਹ ਮਨੁੱਖਤਾ ਦੀ ਸੇਵਾ ਪਰਿਵਾਰ ਵੱਲੋਂ ਫ੍ਰੀ ਟਰਾਈ ਸਾਈਕਲ ਵੰਡੇ ਜਾ ਰਹੇ ਆ ਜੀ। ਜਿਹੜੇ ਵੀ ਵੀਰ ਸੰਘਰਸ਼ ਦੇ ਵਿੱਚ ਇੱਥੇ ਟਰਾਈ ਸਾਈਕਲਾਂ ਤੇ ਪਹੁੰਚ ਰਹੇ ਨੇ, ਅਪਾਹਜ ਵੀਰ ਸਾਡੇ ਹੈਂਡੀਕੈਪਟ ਵੀਰ, ਉਹਨਾਂ ਨੂੰ ਅਸੀਂ ਇਸ ਫ੍ਰੀ ਟਰਾਈ ਸਾਈਕਲ ਦੇਣੇ ਆ। ਇੱਥੇ TDI ਮਾਲ ਦੇ ਸਾਹਮਣੇ ਆ ਕੇ ਤੁਸੀਂ ਆਪਣੇ ਨਾਮ ਦਰਜ ਕਰਾਓ, ਤਾਂ ਜੋ ਜਿਹੜੇ ਵੀਰਾਂ ਨੂੰ ਲੋੜ ਆ ਉਹਨਾਂ ਨੂੰ ਅਸੀਂ ਸਾਈਕਲ ਦੇ ਸਕੀਏ, ਟਰਾਈ ਸਾਈਕਲ। ਤੇ ਇਦਾਂ ਆ ਜਾ, ਗਾਂਹ, ਗਾਂਹ ਆ ਜਾ, ਗਾਂਹ ਆ ਜਾ ਬਾਈ।
ਬਾਈ ਹਰਮਨਦੀਪ ਬਾਈ।
ਆ ਜਾ ਵੀਰੇ, ਗਾਂਹ ਆ ਜਾ।
ਆ ਜਾ, ਆ ਜਾ ਵੀਰੇ।
ਗਾਂਹ ਆ ਜਾ। ਉੱਥੇ ਕਰ ਲਾ ਵੀਰੇ ਗਾਂਹ, ਉੱਥੇ ਕਰ ਲਾ ਗਾਂਹ। ਤੇ ਇਹ ਬਾਈ ਆ ਜਿਹੜਾ ਸਾਡਾ, ਇਹ ਜੋਸ਼ ਇਹਦਾ ਬਾਈ ਦਾ ਜੋਸ਼ ਆ ਜਿਹੜਾ, ਬਾਈ ਇਹਦਾ ਹੌਸਲਾ ਜਿਹੜਾ, ਇਹਨੂੰ ਦੇਖਿਆ ਹੀ ਯਾਨੀ ਕਿ ਮਹਿਸੂਸ ਹੋ ਰਿਹਾ ਸਾਨੂੰ ਆਪਦੇ ਆਪ ਨੂੰ ਵੀ ਯਾਰ ਜੇ ਇਦਾਂ ਦੇ ਬੰਦੇ ਇੱਥੇ ਆ ਸਕਦੇ ਆ ਤਾਂ ਜਿਹੜੇ ਸਾਬਤੇ ਸਬੂਤੇ ਘਰਾਂ 'ਚ ਬੈਠੇ ਆ, ਜਿਨ੍ਹਾਂ ਨੂੰ ਮਹਾਰਾਜ ਨੇ ਸਰੀਰ ਬਖਸ਼ਿਆ, ਗੱਡੀਆਂ ਕਾਰਾਂ ਬਖਸ਼ੀਆਂ, ਉਹ ਕਿਉਂ ਨਹੀਂ ਆ ਰਹੇ? ਇਹ ਬਾਈ ਕਿੰਨੇ ਕਿਲੋਮੀਟਰ ਦਾ ਸਫ਼ਰ ਸੀ ਬਾਈ ਤੇਰਾ? 250 ਕਿਲੋਮੀਟਰ। ਕੀ ਨਾਮ ਦੱਸਿਆ ਬਾਈ ਤੁਸੀਂ? ਕਰਮਜੀਤ ਸਿੰਘ ਬਾਈ ਦਾ ਨਾਮ, ਫਤਿਹਗੜ੍ਹ ਸਾਹਿਬ ਜ਼ਿਲ੍ਹਾ। ਕਰਮਜੀਤ ਸਿੰਘ 250 ਕਿਲੋਮੀਟਰ ਦਾ ਸਫ਼ਰ ਆ ਟਰਾਈ ਸਾਈਕਲ ਤੇ ਕਰਕੇ ਆਇਆ ਬਾਈ ਪੂਰਾ। ਆ ਸਲੂਟ ਆ ਬਾਈ ਤੈਨੂੰ ਯਾਰ, ਕਰਮਜੀਤ ਸਿੰਘ, ਸਲੂਟ ਆ ਬਾਈ ਤੈਨੂੰ, ਧੰਨਵਾਦ। ਆ ਦੇਖੋ ਬਾਈ, ਬਾਈਆਂ ਨੂੰ ਭੈਣਾਂ ਨੂੰ ਬੇਨਤੀ ਆ ਯਾਰ, ਹੁਣ ਤਾਂ ਆ ਜਾਓ, ਹੁਣ ਤਾਂ ਕਰਮਜੀਤ ਵੀ ਆ ਗਿਆ ਇੱਥੇ। ਉਹ ਸਾਈਕਲ ਵਾਲੇ ਦਾ, ਟਰਾਈ ਸਾਈਕਲ ਵਾਲੇ ਦਾ। ਤੇ ਆ ਟਰੈਕਟਰ ਜਿੰਦਾਬਾਦ, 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 ਮੁਰਦਾਬਾਦ। ਇਹ ਬਾਈ ਟਰੱਕ 'ਚ ਆ ਜੀ ਖੜੇ। ਬਾਈ ਕਿੱਥੋਂ ਆਏ ਹੋ? ਉਦੋਵਾਲ, ਜ਼ਿਲ੍ਹਾ ਲੁਧਿਆਣਾ। ਵਾਹ ਬਾਈ ਤੁਹਾਡੇ ਆ ਬਾਈ ਦੇਖੋ ਪਿੱਛੇ ਘਰ ਹੀ ਬਣਾ ਲਿਆ ਇਹਨਾਂ ਨੇ ਬਾਈਆਂ ਨੇ। ਤੇ ਇਸ ਸੰਘਰਸ਼ 'ਚ ਬਾਈ ਹੁਣ ਉਦੋਂ ਹੀ ਜਾਣਗੇ ਜਦੋਂ ਜਿੱਤ ਲਿਆ। ਕਿਉਂ ਬਾਈ? ਕਿੱਦਾਂ ਫਿਰ, ਕਿਵੇਂ ਪਿੱਛੇ ਜੋਸ਼ ਪਿੰਡਾਂ ਦੇ ਵਿੱਚ ਪੂਰਾ? ਮੁਰਦਾਬਾਦ।
ਅੱਜ ਥੋੜੀ ਸਿਹਤ ਠੀਕ ਆ ਜੀ, ਕੱਲ ਥੋੜੀ ਸਿਹਤ ਖਰਾਬ ਸੀਗੀ 2 ਦਿਨਾਂ ਤੋਂ, ਪਰ ਅੱਜ ਵਾਹਿਗੁਰੂ ਦੀ ਕਿਰਪਾ, ਸੱਚੇ ਪਾਤਸ਼ਾਹ ਦੀ ਮਿਹਰ ਆ। ਤੇ ਅੱਜ ਗੱਲ ਕਰਦੇ ਸੀਗੇ ਵੀ ਜਦੋਂ ਅੱਗੇ ਜੰਗਾਂ ਤੇ ਯੁੱਧਾਂ ਦੇ ਵਿੱਚ ਸਾਡੇ ਯੋਧੇ ਲੜਦੇ ਹੁੰਦੇ ਸੀਗੇ ਹਨਾ, ਚਾਹੇ ਉਹ ਹਰੀ ਸਿੰਘ ਨਲੂਏ ਦੀ ਗੱਲ ਕਰੀਏ, ਚਾਹੇ ਬੰਦਾ ਸਿੰਘ ਬਹਾਦਰ ਉਹਨਾਂ ਦੀ। ਸਤਿ ਸ੍ਰੀ ਅਕਾਲ ਵੀਰੇ, ਸਤਿ ਸ੍ਰੀ ਅਕਾਲ।
ਘੰਟਾ ਹੋਇਆ ਵੇਟ ਕਰਦਿਆਂ ਨੂੰ।
ਠੀਕ ਆ ਬਾਈ, ਠੀਕ ਆ।
ਗੱਚਕ ਦਾ ਤੇ ਮੂੰਗਫਲੀ ਦਾ ਲੰਗਰ ਲੈ ਕੇ ਆਏ ਸੀ।
ਠੀਕ ਆ ਬਾਈ, ਬਹੁਤ ਧੰਨਵਾਦ।
ਕਰਨੀ ਕਿਰਪਾ।
ਧੰਨਵਾਦ। ਕਿਹੜੇ ਪਿੰਡੋਂ ਆਏ ਹੋ ਬਾਈ? ਕੁਤਬਾ ਬਾਹਮਣੀਆਂ, ਰਾਏਕੋਟ ਕੋਲੋਂ ਹਨਾ। ਬਹੁਤ ਧੰਨਵਾਦ ਬਾਈ। ਸਤਿ ਸ੍ਰੀ ਅਕਾਲ ਬਾਈ। ਆ ਬਾਈ ਹੁਣੀ ਕਹਿੰਦੇ ਗੱਚਕ ਦਾ ਤੇ ਮੂੰਗਫਲੀ ਦਾ ਲੰਗਰ ਲਾ ਕੇ ਗਏ ਨੇ ਬਾਈ, ਲਾ ਕੇ ਚੱਲੇ ਨੇ ਵਾਪਸ। ਵਾਪਸ ਚੱਲੇ ਹੁਣ?
ਹਾਂਜੀ, ਨਹੀਂ ਜੀ, ਹੁਣ ਤਾਂ ਇੱਥੇ ਹੀ ਆ।
ਇੱਥੇ ਹੀ ਆ ਜੀ। ਤੇ ਦੇਖੋ ਇਹ ਵੀਰਾਂ ਦਾ ਵੀ ਜੋਸ਼ ਆ ਜਿਹੜਾ ਯੋਧਿਆਂ ਦਾ, ਬਾਈਆਂ ਦਾ, ਸਾਡਿਆਂ ਦਾ, ਇਹ ਸੰਘਰਸ਼ ਨੂੰ ਸਾਨੂੰ ਜਿੱਤਣ ਦੇ ਵਿੱਚ ਹੋਰ ਜ਼ਿਆਦਾ ਯਾਨੀ ਕਿ ਸਾਨੂੰ ਬਲਵਾਨ ਕਰ ਰਿਹਾ। ਧੰਨਵਾਦ ਆ ਬਾਈ ਤੁਹਾਡਾ ਸਾਰਿਆਂ ਦਾ ਯਾਰ, ਬਹੁਤ ਧੰਨਵਾਦ ਬਾਈ, ਧੰਨਵਾਦ ਬਾਈ। ਹਾਂਜੀ, thank you ਵੀਰੇ, ਬਹੁਤ ਧੰਨਵਾਦ ਬਾਈ ਤੁਹਾਡਾ। ਇੱਧਰ ਸਤਿ ਸ਼੍ਰੀ ਅਕਾਲ ਵੀਰੇ, ਸਤਿ ਸ਼੍ਰੀ ਅਕਾਲ। ਤੇ ਇਹ ਦੇਖੋ ਬਾਈ, ਰਿਉੜੀਆਂ ਗੱਚਕਾਂ ਵੰਡ ਕੇ ਬਜ਼ੁਰਗਾਂ ਨੂੰ ਠੰਡ ਲੱਗਣ ਦਾ ਜਿਹੜਾ ਹੈਗਾ ਖਤਰਾ, ਉਹਨੂੰ ਵੀ ਟਾਲ ਰਹੇ ਨੇ ਬਾਈ ਹਨਾ। ਆ ਦੇਖੋ ਅੱਜ ਬੱਚੇ ਕੂੜਾ ਚੱਕਦੇ ਨੇ ਇੱਥੋਂ ਤੇ ਇਹਨਾਂ ਦਾ ਵੀ ਢਿੱਡ ਭਰਦਾ ਇੱਥੇ ਹਨਾ। ਯਾਨੀ ਕਿ ਲੱਖਾਂ ਜੀਆ ਜਨਤਾ ਜਿਹੜਾ ਉਹ ਕਿਸਾਨ ਧਰਨਿਆਂ ਦੇ ਨਾਲ ਜੁੜਿਆ ਹੋਇਆ ਵਾ। ਤੇ ਅੱਜ ਗੱਲ ਕਰਦੇ ਸੀਗੇ ਜੀ ਭਾਈ ਕਨ੍ਹਈਆ ਜੀ ਦੀ। ਜਦੋਂ ਅੱਗੇ ਲੜਾਈਆਂ ਲੜਦੇ ਸੀਗੇ, ਜਦ ਯੁੱਧ ਚੱਲਦੇ ਸੀ ਹਨਾ, ਜੰਗ ਦੇ ਵਿੱਚ ਯੋਧੇ ਅੱਗੇ ਚਾਹੇ ਕਿਰਪਾਨਾਂ ਨੇਜਿਆਂ ਦੀ ਲੜਾਈ ਹੁੰਦੀ ਸੀ, ਤੋਪਾਂ ਗੋਲਿਆਂ ਦੀ ਹੁੰਦੀ ਸੀ, ਪਰ ਜਦੋਂ ਉਹ ਜੰਗ ਤਾਂ ਹੀ ਜਿੱਤੀ ਜਾ ਸਕਦੀ ਸੀ ਜਿਹੜੇ ਉਹਦੇ ਪਿੱਛੇ ਰਸਦਾਂ ਪਹੁੰਚਦੀਆਂ ਕਰਦੇ ਹੁੰਦੇ ਸੀ ਨਾ ਵੀਰ ਉਸ ਟਾਈਮ ਦੇ, ਜਿਹੜੇ ਉਸ ਤੋਂ ਵੀ ਵੱਡੇ ਯੋਧੇ ਸੀ ਵੀ ਜਿਹੜੇ ਪਿੱਛੇ ਕਿਰਪਾਨਾਂ ਤਿੱਖੀਆਂ ਕਰਨ ਦਾ ਕੰਮ ਕਰਦੇ ਸੀ ਜਾਂ ਜ਼ਖਮੀਆਂ ਨੂੰ ਚੱਕਣ ਦਾ ਕੰਮ ਕਰਦੇ ਸੀ ਜਾਂ ਖਾਣ ਪੀਣ ਦੀਆਂ ਰਸਦਾਂ। ਹੁਣ ਮੰਨ ਲਓ ਖਾਣ ਪੀਣ ਦਾ ਸਮਾਨ ਹੀ ਨਾ ਆਵੇ, ਬੰਦਾ 7-8 ਘੰਟੇ ਦੀ ਐਨਰਜੀ ਹੁੰਦੀ ਹੈ ਸਰੀਰ ਦੇ ਵਿੱਚ, ਖਤਮ ਹੋ ਗਈ ਐਨਰਜੀ ਤੇ ਬੰਦਾ ਕਿੱਥੋਂ ਜੰਗ ਲੜੂਗਾ ਹਨਾ। ਤੇ ਉਹ ਯੋਧੇ ਹੁੰਦੇ ਸੀ ਜਿਹੜੇ, ਉਹਨਾਂ ਦੇ ਸਿਰ ਤੇ ਜੰਗ ਲੜੀ ਜਾਂਦੀ ਹੁੰਦੀ ਸੀ ਅਸਲ 'ਚ। ਤੇ ਇਸ ਸੰਘਰਸ਼ ਦੇ ਵਿੱਚ ਜਿਹੜੇ ਉਹ ਯੋਧੇ ਸੀ ਭਾਈ ਕਨ੍ਹਈਆ ਜੀ ਦੇ ਵਾਰਸ, ਉਹ NRI ਵੀਰ ਸਾਡੇ ਮੰਨੇ ਜਾ ਰਹੇ ਇਸ ਵਾਰ, ਕਿਉਂਕਿ 90%, 100 ਦੇ ਵਿੱਚੋਂ 90% ਇਸ ਸੰਘਰਸ਼ ਦਾ ਖਾਣ ਪੀਣ ਦਾ, ਪਹਿਨਣ ਵਾਲੀਆਂ ਵਸਤਾਂ, ਵਰਤਣ ਵਾਲੀਆਂ ਵਸਤਾਂ ਉਹ NRI ਵੀਰ ਪਹੁੰਚਦੀਆਂ ਕਰ ਰਹੇ ਨੇ ਇੱਥੇ। ਉਹ ਭਾਈ ਕਨ੍ਹਈਆ ਜੀ ਜਦੋਂ ਪੱਟੀਆਂ ਦਾ ਸਮਾਨ, ਮੱਲ੍ਹਮ ਪੱਟੀਆਂ ਦਾ ਲੈ ਕੇ ਜਾਂਦੇ ਸੀਗੇ ਤੇ ਜਾਂ ਜਦੋਂ ਮਸਕ ਲੈ ਕੇ ਜਾਂਦੇ ਸੀ ਜਲ ਦੀ ਭਰੀ ਹੋਈ, ਤੇ ਉਹ ਜਿਹੜਾ ਲਾ ਮਿਸਾਲ ਉਹਨਾਂ ਦਾ ਨਾ ਦਾਸਤਾਨ ਆਪਾਂ ਸਾਰਿਆਂ ਨੇ ਸੁਣੀ ਆ, ਉਹਨਾਂ ਦਾ ਖਿਤਾਬ ਕਿੱਡਾ ਵੱਡਾ ਉੱਚਾ ਦੁਨੀਆ 'ਚ ਕਿਤੇ ਵੀ ਨਹੀਂ ਦਿਖਾਈ ਦਿੰਦਾ। ਉਹ ਅੱਜ NRI ਵੀਰ ਜ਼ਿੰਮੇਵਾਰੀ ਚੱਕੀ ਬੈਠੇ ਇੱਥੇ। ਇਸ ਸੰਘਰਸ਼ ਦੇ ਵਿੱਚ ਜਿਹੜੇ ਕਰੀਬ 14-15 ਲੱਖ ਬੰਦਾ ਜੁੜਿਆ ਹੋਇਆ ਇਸ ਟਾਈਮ, ਉਹਨਾਂ ਦਾ ਖਾਣ ਪੀਣ, ਪਹਿਨਣ ਤੇ ਵਰਤਣ ਵਾਲੇ, ਚਾਹੇ ਗੱਦੇ ਤੇ ਰਜਾਈਆਂ, ਗੱਦੇ ਮੰਨ ਲਓ ਜਾਂ ਤਰਪਾਲਾਂ ਹੋ ਗਈਆਂ, ਪਹਿਨਣ ਵਾਲੇ ਕੱਪੜੇ, ਲੋਅਰ, ਪਜਾਮੇ, ਟੀ-ਸ਼ਰਟਾਂ, ਕਛਹਿਰੇ, ਬਨੈਣਾਂ, ਬੂਟ, ਟੋਪੀਆਂ, ਪੱਗਾਂ, ਦਸਤਾਰਾਂ ਸਭ ਇਹ ਪਹੁੰਚਦਾ ਕਰ ਰਹੇ ਨੇ। ਖਾਣ ਪੀਣ ਵਾਲਾ ਚਾਹੇ ਪੀਜ਼ੇ ਆ, ਚਾਹੇ ਮੰਨ ਲਓ ਡਰਾਈ ਫਰੂਟ ਆ, ਚਾਹੇ ਕੋਈ ਪ੍ਰਸ਼ਾਦਾ ਪਾਣੀ ਆ, ਦਹੀਂ, ਦੁੱਧ, ਹਰ ਚੀਜ਼ ਉਹ ਪਹੁੰਚਦਾ ਕਰ ਰਹੇ ਨੇ NRI ਵੀਰ। ਤੇ ਜਿਹਦੇ ਸਦਕਾ ਇਹ ਐਡਾ ਵੱਡਾ ਸੰਘਰਸ਼ ਲੜਿਆ ਜਾ ਰਿਹਾ। ਤੇ ਜੇ ਉਹ ਇੱਕ ਦਿਨ ਕਮੀ ਹੋ ਜਾਵੇ, ਜਿਵੇਂ ਅਸੀਂ ਗੱਲ ਕੀਤੀ ਆ, ਇੰਨੇ 14-15 ਲੱਖ ਬੰਦਿਆਂ ਦਾ ਸਾਰਾ ਇੰਤਜ਼ਾਮ ਕਰਨਾ, ਹਰ ਰੋਜ਼ ਕਰੀਬ ਕਰੋੜਾਂ ਰੁਪਈਆ ਲੱਗ ਰਿਹਾ, ਜਿਹਦੇ ਪਿੱਛੇ ਸਰਕਾਰ ਦੇ ਵੀ ਢਿੱਡਾਂ ਪੀੜਾਂ ਪੈ ਰਹੀਆਂ। ਉਹਨਾਂ ਨੂੰ ਐਂ ਸੀਗਾ ਵੀ ਥੋੜ੍ਹੇ ਦਿਨ ਇਹ ਕਰਨਗੇ ਸੰਘਰਸ਼ ਤੇ ਜਦੋਂ ਇਹਨਾਂ ਕੋਲ ਪੈਸੇ ਪੂਸੇ ਮੁੱਕ ਗਏ ਤੇ ਮੁੜ ਜਾਣਗੇ, ਤਾਂ ਵੀ ਇਹਨਾਂ ਕੋਲੇ ਕਿੰਨਾ ਕੁ ਕਰ ਲੈਣਗੇ ਕਿਤੇ। ਵੀ ਆਮ ਤੌਰ ਤੇ ਹਰ ਚੀਜ਼ ਆ ਜਿਹੜੀ ਪੈਸੇ ਤੇ ਆ ਕੇ ਖੜ੍ਹ ਜਾਂਦੀ ਆ ਨਾ, ਵੀ ਇਹਨਾਂ ਕੋਲ ਰਸਦਾਂ ਮੁੱਕ ਜਾਣਗੀਆਂ। ਪਰ ਉਹਨਾਂ ਨੂੰ ਇਹ ਨਹੀਂ ਪਤਾ ਵੀ ਸਾਡੇ ਭਰਾ, ਸਾਡੇ ਧੀਆਂ ਪੁੱਤ, ਸਾਡੇ ਬਾਪੂ ਬਜ਼ੁਰਗ, ਸਾਡੇ ਚਾਚੇ ਤਾਏ ਕੈਨੇਡਾ, ਅਮਰੀਕਾ ਬੈਠੇ ਆ, ਇੰਗਲੈਂਡ, ਹਰ ਦੇਸ਼ ਦੇ, ਦੁਨੀਆ ਦੇ ਹਰ ਕੋਨੇ 'ਚ ਬੈਠੇ ਆ। ਉਹ ਭੁੱਖਿਆਂ ਨੂੰ ਰਜਾਉਣ ਵਾਸਤੇ ਉਹਨਾਂ ਕੋਲੇ ਭਾਈ ਕਨ੍ਹਈਆ ਜੀ ਦਾ ਜਜ਼ਬਾ। ਉਹਨਾਂ ਦਾ 1 ਰੁਪਈਆ ਇੱਥੇ 80-80 ਰੁਪਈਏ, 70-70 ਰੁਪਈਏ ਚੱਲਦਾ। ਉਹਨਾਂ ਨੂੰ ਮਹਾਰਾਜ ਨੇ ਐਡੀ ਵੱਡੀ ਦਾਤ ਬਖਸ਼ੀ ਹੋਈ ਹੈ ਦਸਵੰਧ ਦੀ, ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਸਾਨੂੰ, ਵੀ ਜੇ ਅਸੀਂ 100 ਰੁਪਇਆ ਕਮਾਉਂਦੇ ਆ ਭਾਈ, 10 ਦਾਨ ਕਰਨੇ ਆ। ਭਾਈ ਸਾਡੀਆਂ ਰਸਦਾਂ ਕਿਵੇਂ ਮੁੱਕਣ ਦੇ ਦੇਣਗੇ ਉਹ ਭਰਾ ਸਾਡੇ, ਹਨਾ? ਤੇ ਬਾਈ ਯਕੀਨ ਮੰਨਿਓ, ਹਰ ਰੋਜ਼, ਹਰ ਰੋਜ਼ ਯਾਨੀ ਕਿ ਕਹਿ ਦਈਏ ਵੀ ਲੱਖਾਂ ਰੁਪਈਏ ਵਾਪਸ ਭੇਜ ਰਹੇ ਆ ਇੱਥੋਂ ਅਸੀਂ, ਸਾਡੇ ਕੋਲੋਂ ਖਾਸ ਕਰਕੇ ਜਿਹੜਾ ਵੀ ਵੀਰ ਭਰਾ ਆਉਂਦਾ ਪੈਸੇ ਲੈ ਕੇ, ਉਹਨਾਂ ਨੂੰ ਮਿੰਨਤਾਂ ਕਰਕੇ ਸਮਝਾ ਕੇ ਮੋੜੀਦਾ, ਪੈਰੀਂ ਹੱਥ ਲਾ ਲਾ ਕੇ ਮਨਾਈਦਾ, ਬਾਈ ਲੋੜ ਨਹੀਂ, ਬਾਈ ਪੈਸੇ ਨਾ ਦਿਓ, ਚੀਜ਼ਾਂ ਲਿਆ ਦਿਓ। ਚੀਜ਼ਾਂ ਦੱਸੋ ਕਹਿੰਦੇ ਕੀ ਚਾਹੀਦੀਆਂ। ਚੀਜ਼ਾਂ ਵੀ ਬਾਈ ਇੰਨੀਆਂ ਵੀ ਸਾਡੇ ਕੋਲ ਰੱਖਣ ਨੂੰ ਜਗ੍ਹਾ ਖਤਮ ਹੋ ਗਈ ਆ। ਕੀ ਦੱਸੀਏ, ਦੱਸ ਸੋਚ ਸੋਚ ਕੇ, ਸੋਚ ਸੋਚ ਕੇ ਦੱਸੀਦਾ, ਯਾਰ ਆਹ ਲਿਆ ਦਿਓ, ਆਹ ਲਿਆ ਦਿਓ, ਕਿਉਂਕਿ ਉਹ ਵੀ ਬੜੀ ਵੱਡੀ ਜ਼ਿੰਮੇਵਾਰੀ ਹੈ ਸਾਡੇ ਉੱਪਰ ਵੀ ਅਸੀਂ ਕੋਈ ਇਹੋ ਜਿਹੀ ਚੀਜ਼ ਮੰਗਾ ਲਈਏ ਜਿਹੜੀ ਸਾਡੇ ਕੰਮ ਹੀ ਨਾ ਆਵੇ ਜਾਂ ਵਰਤੋਂ 'ਚ ਹੀ ਨਾ ਆਵੇ, ਉਹ ਚੀਜ਼ ਪਈ ਰਵੇ। ਕੋਈ ਵੀਰ ਸਾਡਾ, ਕੋਈ ਭੈਣਾਂ ਸਾਡੀਆਂ ਇੰਨੀ ਸਖਤ ਮਿਹਨਤ ਦੇ ਨਾਲ ਉਹ ਦਸਵੰਧ ਹਨਾ ਇੱਥੇ ਭੇਜਦੇ ਆ ਕਰਕੇ 16-16, 18-18 ਘੰਟੇ। ਸਾਨੂੰ ਪਤਾ ਮੇਰੇ ਭਰਾ ਬਾਹਰ ਆ, ਮੇਰੀ ਬੇਟੀ ਬਾਹਰ ਆ, ਵੀ ਉਹ ਦੋ ਦੋ ਜੌਬਾਂ ਕਰਦੇ ਆ ਨਾ ਇਕੱਠੀਆਂ। ਤੇ ਫਿਰ ਇੱਕ ਤੋਂ ਜਾਈਦਾ, ਪੁੱਛੀਦਾ ਵੀ ਹੁਣ ਸੌਂਵੋਗੇ ਘਰੇ ਜਾ ਕੇ? ਨਹੀਂ, ਕਹਿੰਦੇ ਦੂਜੀ ਤੇ ਚੱਲੇ ਆ। ਤੇ ਯਾਨੀ ਕਿ ਉਹਨਾਂ ਨੂੰ ਦੇਖ ਕੇ ਪਤਾ ਲੱਗਦਾ ਵੀ ਉਹ ਕਿੱਦਾਂ ਕਮਾਈ ਕਰਦੇ ਤੇ ਕਿੱਦਾਂ ਉਹ ਪੈਸੇ ਨੂੰ ਭੇਜਦੇ ਆ। ਤੇ ਉਸ ਪੈਸੇ ਦਾ ਇੱਕ ਇੱਕ ਪੈਨੀ, ਇੱਕ ਇੱਕ ਪੈਸਾ ਉਹਨਾਂ ਦਾ ਅਸੀਂ ਕਿਸੇ ਗਲਤ ਜਗ੍ਹਾ ਤੇ ਲੱਗ ਜਾਵੇ ਸਾਤੋਂ, ਤੇ ਸਾਡੇ ਲਈ ਵੀ ਉਹ ਯਾਨੀ ਕਿ ਮਾੜੀ ਗੱਲ ਆ। ਇਸ ਕਰਕੇ ਬਹੁਤ ਵੀਰਾਂ ਨੂੰ ਵਾਪਸ ਭੇਜੀਦਾ ਵੀ ਨਾ ਬਾਈ, ਜਦੋਂ ਲੋੜ ਹੋਊ ਤੁਹਾਨੂੰ ਫੋਨ ਕਰ ਦਾਂਗੇ, ਨੰਬਰ ਲਿਖਾ ਜਾਓ, ਨੰਬਰ ਲਿਖਾ ਜਾਓ। ਤੇ ਯਾਨੀ ਕਿ ਸ਼ਾਇਦ ਮੋਦੀ ਸਰਕਾਰ ਦੇ ਦਿਮਾਗ ਦੇ ਵਿੱਚ ਕਿਤੇ ਨਾ ਕਿਤੇ ਸੀਗਾ ਕੀੜਾ ਵੀ ਇਹਨਾਂ ਕੋਲੇ ਰਸਦਾਂ ਮੁੱਕ ਜਾਣੀ ਹੈ, ਕਿੰਨੇ ਕੁ ਦਿਨ ਭੁੱਖੇ ਮਰਦੇ ਮੁੜ ਜਾਣਗੇ। ਪਰ ਅੱਜ ਉਹਨਾਂ ਨੂੰ ਇਹ ਗੱਲ ਕਹਿਣੀ ਪੈ ਰਹੀ ਹੈ ਵੀ ਤਾਂ ਪਿਕਨਿਕ ਮਨਾ ਰਹੇ ਆ, ਤਾਂ ਮੇਲਾ ਮਨਾ ਰਹੇ ਆ, ਕਿਉਂਕਿ ਸਾਡੇ ਵੀਰਾਂ ਨੇ ਵਾਕਈ ਇਹ ਮੇਲਾ ਹੀ ਬਣਾਤਾ ਬਾਈ। ਇੱਥੇ ਹਰ ਚੀਜ਼, ਹਰ ਸ਼ੈ ਜਿਹੜੀ ਖਾਣ ਪੀਣ, ਪਹਿਨਣ ਵਾਲੀ, ਵਰਤਣ ਵਾਲੀ, ਅਸੀਂ ਵਾਰ-ਵਾਰ ਕਹਿੰਦੇ ਆ ਵੀ ਉਹ ਪਹੁੰਚਦੀ ਕਰਤੀ ਉਹਨਾਂ ਨੇ, ਜਿਹੜੀਆਂ ਸਾਤੋਂ ਵਰਤਾਈਆਂ ਤੇ ਖਾਧੀਆਂ ਨਹੀਂ ਜਾ ਰਹੀਆਂ, ਤੇ ਵਰਤਾਈਆਂ ਤੇ ਵਰਤੀਆਂ ਨਹੀਂ ਜਾ ਰਹੀਆਂ।
ਹਰ ਰੋਜ਼ ਬਾਈ ਜੀ, ਯਾਨੀ ਕਿ ਯਕੀਨ ਮੰਨਿਓ ਵੀ ਇੱਥੇ ਲੱਖਾਂ ਦੀ ਗਿਣਤੀ 'ਚ ਪੰਜਾਬ ਤੋਂ, ਹਰਿਆਣੇ ਤੋਂ, ਯੂਪੀ ਤੋਂ, ਰਾਜਸਥਾਨ ਤੋਂ ਲੋਕ ਆਉਂਦੇ ਆ, ਲੱਖਾਂ ਦੀ ਗਿਣਤੀ ਦੇ ਵਿੱਚ ਜਾਂਦੇ ਆ। ਇਹ ਸੰਘਰਸ਼ ਆ ਜਿਹੜਾ ਇਤਿਹਾਸਕ ਹੋ ਗਿਆ ਬਾਈ। ਜਿੱਥੇ ਅੱਗੇ ਵੀ ਸਾਡੇ ਗੁਰੂ ਸਾਹਿਬਾਨ ਦੇ ਚਰਨ ਛੋਹ ਪ੍ਰਾਪਤ ਧਰਤੀਆਂ, ਉੱਥੇ ਉੱਥੇ ਗੁਰੂ ਘਰ ਬਣਾਤੇ। ਤੇ ਇਹ ਕੁੰਡਲੀ ਬਾਰਡਰ ਆ, ਚਾਹੇ ਟਿੱਕਰੀ ਬਾਰਡਰ ਆ, ਚਾਹੇ ਗਾਜੀਪੁਰ ਬਾਰਡਰ ਆ, ਇੱਥੇ ਵੀ ਸਾਡੇ ਗੁਰੂਆਂ ਦੇ ਚਰਨ ਪੈ ਗਏ ਆ ਬਾਈ। ਇੱਥੇ ਵੀ ਸਾਡੇ ਦਸੇ ਗੁਰੂ ਪਹੁੰਚ ਗਏ ਆ ਜੀ ਬਾਈ ਜੀ। ਬਸ ਦੇਖਣ ਵਾਲੀ ਤੁਹਾਡੀ ਅੱਖ ਤੇ ਸਮਝਣ ਵਾਲਾ ਤੁਹਾਡਾ ਮਨ ਚਾਹੀਦਾ। ਸਾਹਮਣੇ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਸੁਸ਼ੋਭਿਤ ਨੇ ਬੱਸ ਦੇ ਵਿੱਚ। ਭਾਈ ਇੱਥੇ ਇਲਾਹੀ ਇਲਾਹੀ ਨੂਰ ਦੇਖਣ ਨੂੰ ਮਿਲਦਾ ਬਜ਼ੁਰਗਾਂ ਦੇ ਚਿਹਰਿਆਂ ਤੇ, ਬੱਚਿਆਂ ਦੇ ਚਿਹਰਿਆਂ ਤੇ, ਨੌਜਵਾਨਾਂ ਦੇ ਵੀ ਚਿਹਰਿਆਂ ਤੇ, ਸਾਡੀਆਂ ਮਾਵਾਂ ਦੇ, ਸਾਡੀਆਂ ਭੈਣਾਂ ਦੇ ਚਿਹਰਿਆਂ ਤੇ। ਆ TDI ਮਾਲ ਦਾ ਮਾਲਕ ਬਾਈ, ਕਈ ਜਨਮਾਂ ਦਾ ਉਹਦਾ ਯਾਨੀ ਕਿ ਭਾਰ ਲੱਥ ਗਿਆ ਜੀ। ਉਹ ਕਰਮਾਂ ਵਾਲਾ ਬਾਈ ਜਿਹਨੇ ਐਡਾ ਵੱਡਾ ਮਾਲ ਦਾਨ ਹੀ ਕਰਤਾ ਬਾਈ ਪਬਲਿਕ ਨੂੰ, ਹਰ ਚੀਜ਼ ਵਾਸਤੇ, ਟਾਇਲਟ ਬਾਥਰੂਮ ਵਾਸਤੇ। ਜਿਹੜੇ ਘੋੜੇ ਸਿੰਘਾਂ ਦੇ ਬੰਨ੍ਹੇ ਹੋਏ ਨੇ ਪਾਰਕਾਂ 'ਚ, ਉੱਥੇ ਬੰਦਿਆਂ ਨੂੰ ਵੀ ਵੜਨ ਨਹੀਂ ਸੀ ਦਿੰਦੇ ਕਿਸੇ ਟਾਈਮ ਉਹ। ਯਾਨੀ ਕਿ ਇੱਥੇ ਬਾਈ ਜੀ ਤੁਸੀਂ ਆ ਕੇ ਦੇਖੋ ਤਾਂ ਸਹੀ, ਜਿਹੜੇ ਨਹੀਂ ਆਏ ਉਹਨਾਂ ਨੂੰ ਵਾਰ-ਵਾਰ ਬੇਨਤੀਆਂ ਕਰਦੇ ਆ ਬਾਈ, ਆ ਕੇ ਦੇਖੋ ਤਾਂ ਸਹੀ। ਕਿਸੇ ਤੀਰਥ ਤੇ ਜਾਣ ਦੀ ਲੋੜ ਨਹੀਂ ਬਾਈ। ਹਜੂਰ ਸਾਹਿਬ ਜਾਂਦੇ ਆ, ਹੋਈ ਹੇਮਕੁੰਟ ਸਾਹਿਬ ਜਾਂਦੇ ਆ ਆਪਾਂ, ਹਨਾ, ਚਾਹੇ ਉਹ ਬਦਰੀਨਾਥ ਤੇ ਜਾਂਦਾ ਕੋਈ, ਚਾਹੇ ਚਿੰਤਪੁਰਨੀ ਜਾਂਦਾ ਕੋਈ ਬਾਈ, ਹਿੰਦੂ, ਮੁਸਲਮ, ਸਿੱਖ, ਈਸਾਈ, ਸਾਰੀਆਂ ਜਾਤਾਂ, ਸਾਰੇ ਧਰਮ ਬਾਈ। ਇੱਥੇ ਕੋਈ ਧਰਮ ਨਹੀਂ, ਇੱਥੇ ਕੋਈ ਜਾਤ ਨਹੀਂ, ਇੱਥੇ ਇਨਸਾਨ ਆ, ਇਨਸਾਨੀਅਤ ਆ। ਚਾਹੇ ਉਹ ਅੱਲਾ ਵਾ, ਚਾਹੇ ਉਹ ਰਾਮ ਆ, ਚਾਹੇ ਉਹ ਵਾਹਿਗੁਰੂ ਆ, ਚਾਹੇ ਉਹ ਭਗਵਾਨ ਆ ਬਾਈ, ਇੱਥੇ ਹੀ ਆ, ਇੱਥੇ ਆ ਬਾਈ। ਵਿੱਚ ਆ ਕੇ ਦੇਖੋ, ਮਿਲੋ, ਮਿਲਣਾ ਤੁਹਾਨੂੰ ਆਉਣਾ ਚਾਹੀਦਾ, ਮਿਲੂਗੇ ਜ਼ਰੂਰ ਤੁਹਾਨੂੰ ਉਹ। ਸਾਡੀਆਂ ਭੈਣਾਂ ਨੂੰ, ਮਾਵਾਂ ਨੂੰ ਬੇਨਤੀ ਕਰਦੇ ਆ ਖਾਸ ਕਰਕੇ ਅਸੀਂ। ਆਪਾਂ ਅਕਸਰ ਤੀਰਥਾਂ ਤੇ ਜਾਂਦੇ ਆ, ਮੱਥਾ ਟੇਕਣ ਜਾਂਦੇ ਆ, ਪਰਿਵਾਰ ਨੂੰ ਲੈ ਕੇ ਜਾਂਦੇ ਆ, ਸੰਡੇ ਦੀ ਸੰਡੇ ਜਾਂ ਪੂਰਨਮਾਸ਼ੀ ਤੇ ਜਾਂਦੇ ਆ ਕਿਤੇ ਵੀ। ਇਸ ਵਾਰ ਇੱਥੇ ਆ ਕੇ ਦੇਖੋ ਜੀ, ਇੱਥੇ ਦੀ ਪੂਰਨਮਾਸ਼ੀ ਮਨਾ ਕੇ ਦੇਖੋ, ਇੱਥੋਂ ਦੀ ਪੁੰਨਿਆ ਜਾਂ ਮੱਸਿਆ, ਚਾਹੇ ਕੋਈ ਸੰਡੇ ਆ, ਚਾਹੇ ਕੋਈ ਸੰਗਰਾਂਦ ਆ ਬਾਈ, ਇੱਥੇ ਮਨਾ ਕੇ ਦੇਖੋ। ਮੇਰੀਆਂ ਭੈਣਾਂ ਨੂੰ ਬੇਨਤੀ ਆ, NRI ਵੀਰਾਂ ਨੂੰ ਸਲੂਟ ਕਰਦੇ ਆ, 100 ਵਾਰ ਨਮਨ ਕਰਦੇ ਆ ਬਾਈ। ਕੋਈ ਜੋ ਤੁਸੀਂ ਕਰ ਰਹੇ ਹੋ ਇਸ ਸੰਘਰਸ਼ ਨੂੰ ਜਿੱਤਣ ਵਿੱਚ, ਉਹ ਯੋਗਦਾਨ, ਕਿਉਂਕਿ ਠੀਕ ਆ, ਸਾਡੇ ਇੱਥੇ ਕਿਸਾਨ ਮੂਹਰੇ ਬੈਠੇ ਨੇ, ਕਿਸਾਨ ਜਥੇਬੰਦੀਆਂ ਮੂਹਰੇ ਬੈਠੀਆਂ, ਐਕਟਿਵਿਸਟ ਮੂਹਰੇ ਬੈਠੇ ਨੇ, ਸੋਸ਼ਲ, ਹਨਾ, ਸਾਡੇ ਵਰਗਿਆਂ ਦੀਆਂ ਵੀ ਵਾਹਿਗੁਰੂ ਨੇ ਛੋਟੀਆਂ ਛੋਟੀਆਂ ਜ਼ਿੰਮੇਵਾਰੀਆਂ ਦਿੱਤੀਆਂ ਹੋਈਆਂ, ਅਸੀਂ ਵੀ ਇੱਥੇ ਬੈਠੇ ਆ। ਪਰ ਬਾਈ ਹਰ ਇੱਕ ਬੰਦਾ ਡਿਊਟੀ ਕਰ ਰਿਹਾ, ਹਰ ਇੱਕ ਬੰਦੇ ਦੀ ਡਿਊਟੀ ਆ। ਭੁੱਖਿਆਂ ਦਾ ਢਿੱਡ ਭਰਨਾ ਜਿਹੜਾ ਨਾ, ਇਹ ਦੁਨੀਆ ਦਾ ਸਭ ਤੋਂ ਵੱਡਾ ਪੁੰਨ ਆ ਬਾਈ। ਆ ਦੇਖੋ ਕਿੱਦਾਂ ਦਿਹਾੜੀ ਤੋਂ ਆਇਆ ਬਾਈ। भाई, क्या काम करते हो आप? क्या काम करते हो बेटा?
कहाँ पे, टीडीआई में है? कुंडली में काम करते हो। आप भाई कहाँ काम करते हो? क्या बेटा, नौकरी कहाँ, क्या काम करते हो? क्या जूते चप्पल का सोल बनता है, फैक्ट्री में काम करते हो। जहाँ पे सरदार लोगों ने जो बैठे हैं, जहाँ पे धरना लगाया हुआ है, जहाँ आपको कोई तकलीफ हो रही है इससे, कोई परेशानी हो रही है आपको, कोई और अच्छाई है इसमें? आप खाना खाते हो, जहाँ पे आते हो, जहाँ पे घूमते हो, अच्छा लगता है।
बहुत अच्छा लगता है।
सरदार लोग, ये पंजाब वाले लोग हैं जो, या जो लोग धरनाकारी किसान हैं, जो किसान की बात करते हैं, जे कोई आपको लगा किसी वजह से कोई आतंकवादी हैं जे, या कोई और ये कोई गलत लोग हैं, इनके पास हथियार हैं, मार कूट कर रहे हैं किसी को,
नहीं नहीं सर, ऐसा नहीं लगा। बहुत सभी अपने हक के लिए तो लड़ाई लड़ ही रहे हैं।
कोई हर को लड़नी चाहिए ना आगे। तो आपको इतने दिन से आप भाई जहाँ पे आते हो ना, हर रोज आते होगे जहाँ पे?
नहीं, रोज नहीं है, कभी कभी है।
नहीं, निकलते तो इसके बीच में से हो ना, आते जाते हो।
हाँ, उधर रास्ता है, वो शॉर्टकट है, उधर से आ जाते हैं।
तो आप इतने दिन से भाई देख रहे हो हम है ना, सभी लोगों को, किसान बहनें हैं, जहाँ भाई हैं, बुजुर्ग हैं, माएँ हैं, सभी हैं ना, कोई आपको कभी खतरा लगा इनसे?
जी हाँ, सब सभी है। कोई नहीं खतरा लगा।
कोई ऐसा लगा हो भी हमें मार ना दें या कुछ तोड़ ना दें?
नहीं नहीं, कोई संदेह नहीं है।
कोई संदेह नहीं है ना आपको?
नहीं सर।
आप ऐसे कहाँ से हो, यूपी से हो या बिहार से हो?
यूपी से, डिस्ट्रिक्ट हरदोई।
यूपी से, हरदोई डिस्ट्रिक्ट। आप भी पीछे से किसान के साथ जुड़े ही होगे ना आप भी?
जी हाँ, मैं किसान का भी एक बेटा हूँ।
किसान का बेटा है, तो जो हक हम मांग रहे हैं वो मिलने चाहिए ना।
जी सर। हाँ, बिल्कुल मिलना चाहिए।
तो जहाँ पे इतना लोग पुण्य कर रहा है, किसान हर रोज खाना उगाता है, खाता है, खिलाता है सबको, किसान आपको लगता है कभी पाप करता है, किसी का हक मारता है?
नहीं सर।
नहीं है ना। तो सरकार क्यों ऐसा कर रही है हमारे साथ?
अब सरकार, अब सर क्या बताया जाए, सरकार गलत कर रही है। सरकार को ऐसा नहीं करना चाहिए। किसान को जो है, जो हक है वो देना चाहिए किसान का। अगर सब हर व्यक्ति किसान के ऊपर डिपेंड है तो किसान का जो है हक क्यों मारा जा रहा है?
भाई साहब, क्या नाम आपका?
मेरा नाम लल्लू राम।
रघुराम, लल्लू राम, लल्लू राम जी, धन्यवाद आपका।
लल्लू राम।
हमारे प्रधानमंत्री जी भी इस टाइम समझ नहीं पा रहे हमारी बात, तो हम चाहते हैं भी आप लोग भी अपने गांव से लोगों को बताइएगा भाई भी एकजुट हो, वो एकजुट होकर लड़ाई करेंगे तो फिर समझ आएगा सरकार, सभी सफलता।
तभी सफलता मिलेगी।
ਤੇ ਇਹ ਦੇਖੋ ਜੀ, ਇਹਨਾਂ ਵੀਰਾਂ ਦਾ ਜਜ਼ਬਾ, ਇਹ ਦਿਹਾੜੀ ਜਾਂਦੇ ਆ ਜਾਂ ਕੰਮ ਕਰਦੇ ਨੇ, ਜੌਬ ਕਰਦੇ ਨੇ, ਪ੍ਰਸ਼ਾਦਾ ਇੱਥੋਂ ਛਕ ਕੇ ਜਾਂਦੇ ਨੇ। ਤੇ ਇਹਨਾਂ ਲਈ ਵੀ ਇੱਕ ਕਿੱਡੀ ਵੱਡੀ ਯਾਨੀ ਕਿ ਵਾਹਿਗੁਰੂ ਦੀ ਕਿਰਪਾ ਵੀ ਪ੍ਰਸ਼ਾਦਾ ਇੱਥੇ ਛਕਣਾ, ਘਰੇ ਜਾ ਕੇ ਆਪਣੇ ਘਰ ਦੇ ਵਿੱਚ ਬੀਵੀ ਬੱਚਿਆਂ ਲਈ ਵੀ ਲੈ ਕੇ ਜਾਣਾ। ਤੇ ਇਹਨਾਂ ਲਈ ਵੀ ਇੱਕ ਜੱਗ ਲੱਗਿਆ ਹੋਇਆ। ਇਹ ਜੱਗ ਜੀ, ਇਹ ਮਹਾ ਜੱਗ ਆ, ਇਹ ਕੁੰਭ ਦਾ ਮੇਲਾ ਕਹਿ ਦਈਏ ਇਹਨੂੰ, ਚਾਹੇ ਇਹਨੂੰ ਆਪਾਂ ਕੋਈ ਜਿਹੜੀਆਂ ਵੱਡੀਆਂ ਵੱਡੀਆਂ ਯਾਨੀ ਕਿ ਕੋਈ ਤੀਰਥ ਯਾਤਰਾਵਾਂ ਨਿਕਲਦੀਆਂ, ਉਹਨਾਂ ਦਾ ਉਹਨਾਂ ਨਾਲ ਜੋੜ ਦਈਏ ਤਾਂ ਕੋਈ ਅਤਕਥਨੀ ਨਹੀਂ ਹੋਊਗੀ। ਤੇ ਇਸ ਕਰਕੇ ਸਾਡਾ ਧੰਨਵਾਦ ਆ ਉਹਨਾਂ ਵੀਰਾਂ ਦਾ ਬਹੁਤ ਜ਼ਿਆਦਾ ਜਿਹੜੇ ਮਿਲਦੇ ਆ। ਵੀਰ ਜੀ, ਕਿੱਥੋਂ ਆਏ ਵੀਰੇ? ਚਮਕੌਰ ਸਾਹਿਬ ਤੋਂ ਆਏ ਆ ਬਾਈ ਜੀ, ਬਹੁਤ ਧੰਨਵਾਦ। ਹਾਂ ਵੀ ਬੇਟਾ, ਕੈਸੇ, ਕਿੱਦਾਂ ਤੋਂ?
ਬਾਈ ਜੀ, ਚਾਹ ਪੱਤੀ ਲੈ ਕੇ ਆਏ ਆ ਜੀ।
ਕੀ ਨਾਮ ਪੁੱਤ ਤੇਰਾ?
ਕਮਲਪ੍ਰੀਤ ਸਿੰਘ।
ਕਮਲਪ੍ਰੀਤ ਸਿੰਘ, ਕਿਵੇਂ ਆਇਆ ਤੇ ਕੀ ਦੇਖਣ ਆਇਆ ਪੁੱਤ? ਇੱਥੇ ਇੰਨਾ ਇਕੱਠ ਕਾਹਤੋਂ ਪੁੱਤ?
ਇਹ ਮੋਦੀ ਕਰਕੇ।
ਮੋਦੀ ਕਰਕੇ। ਕੀ ਕਰ ਰਿਹਾ ਮੋਦੀ ਆਪਣੇ ਨਾਲ?
ਮੋਦੀ ਨਾਲ ਆਪਣੇ ਨਾਲ ਬਹੁਤ ਗਲਤ ਕਰ ਰਿਹਾ।
ਓਕੇ, ਹੱਕ ਖੋਹ ਰਿਹਾ ਆਪਣੇ ਹੱਕ, ਹਨਾ? ਜ਼ਮੀਨਾਂ ਖੋਹ ਰਿਹਾ ਆਪਣੀਆਂ।
ਹਾਂਜੀ।
ਵਾਪਸ ਲੈਣੀਆਂ?
ਹਾਂਜੀ।
ਹੱਕ ਲੈਣੇ ਵਾਪਸ?
ਹਾਂਜੀ।
ਕਿਹੜੀ ਕਲਾਸ ਚ ਪੜ੍ਹਦਾ ਪੁੱਤ?
ਫਿਫਥ।
ਫਿਫਥ ਕਲਾਸ ਦੇ। ਕੀ ਲੈ ਕੇ ਆਏ ਡੈਡੀ ਹੁਣੀ ਤੇਰੇ?
ਅਚਾਰ ਤੇ ਚਾਹ ਪੱਤੀ।
ਚਾਹ ਪੱਤੀ।
ਅਚਾਰ ਤੇ ਚਾਹ ਪੱਤੀ ਲੈ ਕੇ ਆਏ। ਦੇਖੋ ਜੀ, ਕਿੰਨੀਆਂ ਯੂਨੀਕ ਜਿਹੀਆਂ ਚੀਜ਼ਾਂ, ਚਾਹ ਪੱਤੀ ਤੇ ਅਚਾਰ। ਅਚਾਰ ਆਪਾਂ ਸੋਚਦੇ ਆ ਵੀ ਚਲੋ ਆਮ ਘਰੇ ਛਕਦੇ ਆ, ਵੀ ਇੱਥੇ ਸੰਘਰਸ਼ 'ਚ ਬੈਠਿਆਂ ਨੂੰ ਅਚਾਰ ਦੀ ਕੀ ਲੋੜ ਆ, ਪਰ ਵੀਰਾਂ ਨੇ ਇੱਥੇ ਹਰ ਚੀਜ਼, ਉਹ ਹਰ ਚੀਜ਼ ਮੁਹੱਈਆ ਕਰਾਤੀ। ਇਸੇ ਕਰਕੇ ਮੋਦੀ ਸਰਕਾਰ ਦਾ ਢਿੱਡ ਦੁਖਦਾ, ਗੋਦੀ ਮੀਡੀਆ ਨੂੰ ਪ੍ਰੋਬਲਮ ਆ ਰਹੀ ਆ ਵੀ ਇਹ ਤਾਂ ਜੀ ਪਿਕਨਿਕ ਮਨਾ ਰਹੇ ਆ, ਇਹ ਤਾਂ ਜੀ ਇੱਥੇ ਲੰਗਰ ਪੀਜ਼ਿਆਂ ਦੇ ਲਾਏ ਹੋਏ ਆ, ਇਹ ਤਾਂ ਜੀ ਇੱਥੇ ਐਸ਼ ਕਰਦੇ ਆ। ਐਸ਼ ਨਹੀਂ ਬਾਈ ਜੀ, ਸਾਡੇ ਭਰਾ, ਸਾਡੀਆਂ ਭੈਣਾਂ, ਸਾਡੀਆਂ ਮਾਵਾਂ ਘਰਾਂ ਦੇ ਵਿੱਚ ਬੈਠੀਆਂ ਸਾਡੇ ਲਈ ਫਿਕਰਮੰਦ ਆ। ਕੋਈ ਪਿੰਨੀਆਂ ਵੱਟ ਵੱਟ ਕੇ ਖੋਏ ਦੀਆਂ ਭੇਜ ਰਿਹਾ, ਕੋਈ ਗਜਰੇਲਾ ਬਣਾ ਕੇ ਭੇਜ ਰਿਹਾ, ਕੋਈ ਪੀਜ਼ੇ ਦਾ ਸਮਾਨ ਭੇਜ ਰਿਹਾ, ਕੋਈ ਪਾਸਤਾ ਭੇਜ ਰਿਹਾ, ਕੋਈ ਬਿਰਿਆਨੀ ਭੇਜ ਰਿਹਾ। ਇਹ ਵੀਰ ਹੁਣੀ ਘਰੋਂ ਅਚਾਰ, ਘਰ ਦਾ ਅਚਾਰ, ਸਾਡੀਆਂ ਜਿਹੜੀਆਂ ਮਾਵਾਂ ਭੈਣਾਂ ਅਚਾਰ ਬਣਾਉਂਦੀਆਂ, ਉਹ ਇਹ ਸੋਚ ਕੇ ਥੋੜ੍ਹੀ ਬਣਾਇਆ ਸੀ ਇਹਨਾਂ ਨੇ ਵੀ ਸੰਘਰਸ਼ ਹੋਊਗਾ ਉੱਥੇ ਭੇਜਾਂਗੇ। ਘਰ ਦਾ ਅਚਾਰ ਆਪਦਾ ਬਣਾਇਆ ਹੋਇਆ, 20-25 ਕਿਲੋ ਅਚਾਰ ਵੀਰ ਹੁਣੀ ਲੈ ਕੇ ਆਏ ਨੇ, ਚਾਹ ਪੱਤੀ ਲੈ ਕੇ ਆਏ ਨੇ। ਬਾਈ ਧੰਨਵਾਦ ਤੁਹਾਡਾ ਬਹੁਤ ਬਹੁਤ ਬਾਈ, ਧੰਨਵਾਦ ਤੁਹਾਡਾ। ਤੇ ਯਾਨੀ ਕਿ ਇਦਾਂ ਦੀ, ਯਾਨੀ ਕਿ ਸੰਗਤਾਂ ਦੀ ਇਦਾਂ ਦੀ ਸੋਚ ਆ ਵੀ ਘਰੇ ਰੋਟੀ ਆਪ ਖਾਣ ਤੋਂ ਪਹਿਲਾਂ ਇਹ ਸੋਚਦੇ ਆ ਵੀ ਯਾਰ ਉੱਥੇ ਖਾਧੀ ਹੋਊ ਕਿ ਨਹੀਂ ਕਿਸੇ ਨੇ, ਉੱਥੇ ਪੂਰਾ ਹੋਊਗਾ ਕਿ ਨਹੀਂ ਹੋਊਗਾ ਸਮਾਨ। ਭਾਈ ਸਿਰ ਢੱਕਣ ਨੂੰ ਕਹਿ ਦਿਆ ਕਰੋ ਯਾਰ ਬਾਈਆਂ ਦੇ। ਤੇ ਬਾਈ ਵਰਤਾਉਣ ਵਾਲੇ ਤੇ ਛਕਣ ਵਾਲਿਆਂ ਦਾ ਸਿਰ ਜ਼ਰੂਰ ਢਕਾ ਦਿਆ ਕਰੋ ਕਹਿ ਕੇ ਬਾਈ ਬਣ ਕੇ। ਤੇ ਇਹ ਸ਼ੰਕਰ ਆ ਸਾਡਾ। ਹਾਂ ਸ਼ੰਕਰ ਦਾਦਾ, ਕੈਸੇ ਹੋ ਬਾਈ? ਠੀਕ ਆ, ਖੁਸ਼ ਆ ਇੱਥੇ?
बहुत बात है यार, टाइम पास हो रहा है।
ਪੂਰਾ ਟਾਈਮ ਪਾਸ ਹੋ ਰਹਾ ਹੈ। ਤੂੰ ਸਾਡੇ ਨਾਲ ਦਿੱਲੀ ਆਇਆ ਇੱਥੇ ਸ਼ੰਕਰ, ਕੀ ਨੋਟ ਕੀਤਾ ਤੂੰ, ਕੀ ਲੱਗਿਆ ਤੈਨੂੰ ਇੱਥੇ ਵਧੀਆ?
तो वहाँ तो परमात्मा दुआ से सबके रक्षा कर रहे हैं, आपके रोटी लंगर चला रहे हैं, सबको भलाई के लिए।
आप जहाँ पे परमात्मा दिखाई देता है ना?
परमात्मा बहुत अच्छा दिखाई दे रहा है।
ਅਰੇ ਕੀ ਬਾਤ! ਸ਼ੰਕਰ ਨੂੰ ਵੀ ਪਰਮਾਤਮਾ ਦਿਖਾਈ ਦਿੰਦਾ। ਤੇਰੂ ਪਰਮਾਤਮਾ ਦੇ ਦਰਸ਼ਨ ਹੋ ਰਹੇ ਆ ਪੁੱਤ ਇੱਥੇ? ਹੋ ਰਹੇ ਆ ਨਾ? ਵਾਹਿਗੁਰੂ ਵਾਹਿਗੁਰੂ। ਤੇ ਇੱਥੇ ਪਰਮਾਤਮਾ ਵਸਦਾ ਜੀ, ਇੱਥੇ ਆ ਗੁਰੂ ਕੇ ਲੰਗਰਾਂ ਦੇ ਵਿੱਚ ਪਰਮਾਤਮਾ ਅਤੁੱਟ ਵਰਤ ਰਹੇ ਆ। ਮਾਵਾਂ ਸਾਡੀਆਂ, ਭੈਣਾਂ ਸਾਡੀਆਂ ਇੱਥੇ ਆਏ ਹੋਏ ਨੇ, ਨੌਜਵਾਨ ਵੀਰ ਸਾਡੇ ਇੱਥੇ ਆਏ ਹੋਏ ਨੇ।
ਕੱਲ੍ਹ ਨੂੰ ਸਾਗ ਦਾ ਲੰਗਰ ਆ ਜੀ ਤੇ TDI ਮਾਲ ਦੇ ਸਾਹਮਣੇ ਵੀਰਾਂ ਨੂੰ ਬੇਨਤੀ ਆ ਭਾਈ ਆ ਕੇ ਕੱਲ੍ਹ ਨੂੰ ਸੇਵਾ ਕਰਵਾਓ। ਕੱਲ੍ਹ ਨੂੰ ਟਰੈਕਟਰ ਰੈਲੀ ਆ ਤੇ ਜਿਹੜੇ ਟਰੈਕਟਰ ਰੈਲੀਆਂ ਦੇ ਵਿੱਚ ਜਾਣਾ ਜਿਹੜੇ ਵੀਰਾਂ ਨੇ ਹਨਾ, ਟਰੈਕਟਰ ਰੋਸ ਮਾਰਚ ਆ, ਤੇ ਉਹਨਾਂ ਨੂੰ ਵੀਰੇ ਖਾਸ ਕਰਕੇ ਬੇਨਤੀ ਆ ਸਾਡੀ ਹੱਥ ਬੰਨ੍ਹ ਕੇ ਹੀ ਵੀ ਦੋ ਦੋ ਚਾਰ ਚਾਰ ਜਾਣੇ ਬਾਈ ਟਰੈਕਟਰ ਤੇ ਜਾਇਓ, ਬਾਹਲੇ ਬੰਦੇ ਨਾ ਛਤਰੀਆਂ ਤੇ ਚੜ੍ਹ ਕੇ ਸ਼ੋਆਂ ਤੇ ਬੈਠ ਕੇ ਨਾ ਜਾਇਓ। ਕੱਲ੍ਹ ਇੱਕ ਵੀਰ ਆਇਆ ਸੀ ਰੋਹਿਤ ਸਾਡੇ ਕੋਲੇ, ਹਰਿਆਣੇ ਦਾ ਸੀ ਮੁੰਡਾ, 20 ਸਾਲ ਦੀ ਉਮਰ ਸੀ, ਟਰੈਕਟਰ ਦੀ ਛਤਰੀ ਤੇ ਬੈਠਾ ਸੀ, ਜਦੋਂ ਬ੍ਰੇਕ ਲੱਗੇ ਉੱਪਰੋਂ ਡਿੱਗ ਪਿਆ ਬਾਈ ਉਹ, ਉਹਦਾ ਗੁੱਟ ਟੁੱਟ ਗਿਆ ਤੇ ਉਹਦੇ ਸੱਟਾਂ ਲੱਗੀਆਂ, ਰੋਈ ਜਾਂਦਾ ਸੀ। ਜਿਹੜੇ ਟਰੈਕਟਰ ਤੇ ਡਿੱਗਿਆ ਉਹ ਟਰੈਕਟਰ ਵਾਲੇ ਖੜੇ ਵੀ ਨਹੀਂ, ਉਹ ਚਲੇ ਗਏ ਛੱਡ ਕੇ ਉਹਨੂੰ, ਤੇ ਉਹ ਰੋਈ ਜਾਵੇ। ਨਾਲ ਇੱਕ ਮੁੰਡਾ ਸੀ ਉਹਦੇ, ਉਹ ਲੈ ਕੇ ਆਇਆ ਚੱਕ ਕੇ ਇੱਥੇ ਸਾਡੇ ਕੋਲੇ ਤੇ ਉਹਨੂੰ ਪੁੱਛਿਆ ਰੋਹਿਤ ਨੂੰ, ਉਹ ਵਿਚਾਰਾ ਦੱਸੇ ਮੇਰਾ ਗੁੱਟ ਤੇ ਸੱਟ ਲੱਗੀ, ਰੋਈ ਜਾਵੇ ਵੀ ਬਾਈ। ਮੈਂ ਉਹਨੂੰ ਪੁੱਛਿਆ ਟਰੈਕਟਰ ਵਾਲੇ ਤੈਨੂੰ ਕਾਹਤੋਂ ਛੱਡ ਕੇ ਚਲੇ ਗਏ, ਤੇਰੇ ਨਾਲ ਦੇ ਸੀ? ਉਹ ਕਹਿੰਦਾ ਨਹੀਂ ਮੇਰੇ ਨਾਲ ਦੇ ਨਹੀਂ ਸੀਗੇ, ਵੀ ਉੱਥੇ ਰਾਹ 'ਚ ਟਰੈਕਟਰ ਤੁਰੇ ਆਉਂਦੇ ਸੀਗੇ, ਹੋਰ ਵੀ ਲੋਕ ਚੜ੍ਹੀ ਜਾਂਦੇ ਸੀ ਤੇ ਮੈਂ ਵੀ ਚੜ੍ਹ ਗਿਆ। ਪਹਿਲਾਂ ਮੈਂ ਸ਼ੋਅ ਤੇ ਬੈਠਾ ਰਿਹਾ, ਫਿਰ ਗਾਂਹ ਚੜ੍ਹ ਗਿਆ ਤੇ ਗਾਂਹ ਮੇਰੇ ਉੱਤੋਂ ਡਿੱਗ ਕੇ ਸੱਟ ਲੱਗ ਗਈ ਹੁਣ। ਤੇ ਬਾਈ ਨੌਜਵਾਨਾਂ ਵੀਰਾਂ ਨੂੰ ਬੇਨਤੀ ਹੈ, ਜਦੋਂ ਹੁਣ ਰੋਹਿਤ ਪਿੰਡ ਗਿਆ ਹੋਊ ਆਪਦੇ, ਉਹਦੇ ਮਾਂ ਪਿਓ ਨੇ ਦੇਖਿਆ ਹੋਊ ਉਹਦਾ ਗੁੱਟ ਟੁੱਟਿਆ, ਤਾਂ ਉਹ ਕਿੰਨਾ ਦੁਖੀ ਹੋਏ ਹੋਣਗੇ ਨਾ। ਤੇ ਫਿਰ ਹੋਰ ਜਿਹੜੇ ਬੱਚੇ ਆਉਣਾ ਚਾਹੁੰਦੇ ਹੋਣਗੇ ਉਸੇ ਪਿੰਡ ਤੋਂ ਨੌਜਵਾਨ, ਉਹਨਾਂ ਦੇ ਮਾਂ ਬਾਪ ਨੇ ਵੀ ਉਹਨਾਂ ਨੂੰ ਰੋਕਿਆ ਹੋਊ ਵੀ ਨਾ ਜਾਓ, ਉੱਥੇ ਆਹ ਕੁਛ ਹੁੰਦਾ। ਇਸ ਕਰਕੇ ਬਾਈ ਢਹਿੰਦੀ ਕਲਾ ਵਾਲੀ ਗੱਲ ਨਾ ਕਰੋ ਬਾਈ ਬਣ ਕੇ, ਟਰੈਕਟਰ ਤੇ ਦੋ ਚਾਰ ਬੰਦੇ ਜਾਓ। ਆਪਾਂ ਕੱਲ੍ਹ ਨੂੰ ਕਿਸਾਨ ਜਥੇਬੰਦੀਆਂ ਨੇ ਆਪਾਂ ਨੂੰ ਇੱਕ ਟਾਈਮ ਦਿੱਤਾ ਹੋਇਆ ਵਾ, ਉਹਨਾਂ ਨੇ ਰੂਟ ਵੀ ਦਿੱਤਾ ਹੋਇਆ ਵੀ KMP ਆ ਜਿਹੜਾ ਵੱਡਾ ਹਾਈਵੇ ਆ, ਜਿਹੜਾ ਆਪਣਾ ਕੁੰਡਲੀ ਤੇ ਮਾਨੇਸਰ ਤੇ ਆਪਣਾ ਹੋ ਗਿਆ ਜੀ ਆਹ ਪਲਵਲ, ਇਹ ਹਾਈਵੇ ਆ ਵੱਡਾ, KMP ਕਹਿੰਦੇ ਆ ਇਹਨੂੰ। ਇਹਦੇ ਉੱਤੇ ਟਰੈਕਟਰ ਜਾਣੇ ਆ, ਅੱਧੇ ਗਾਜੀਪੁਰ ਨੂੰ ਜਾਣਗੇ ਤੇ ਅੱਧੇ ਟਿੱਕਰੀ ਨੂੰ ਜਾਣਗੇ। ਜਿਹੜੇ ਟਿੱਕਰੀ ਵਾਲੇ ਆ ਉਹ ਇੱਧਰ ਨੂੰ ਆਉਣਗੇ, ਜਿਹੜੇ ਗਾਜੀਪੁਰ ਵਾਲੇ ਆ ਉਹ ਇੱਧਰ ਨੂੰ ਆਉਣਗੇ, ਸ਼ਾਹਜਹਾਨਪੁਰ ਵਾਲੇ ਟਿੱਕਰੀ ਵੱਲ ਨੂੰ ਆਉਣਗੇ। ਸਾਰੇ ਜਿੱਥੇ ਇਕੱਠੇ ਹੋ ਜਾਣਗੇ ਉੱਥੋਂ ਵਾਪਸ ਮੁੜ ਪੈਣਗੇ। ਇਹ ਰੋਸ ਮਾਰਚ ਆ। ਉੱਦਾਂ ਇਹ ਜਿਹੜਾ ਰੋਡ ਆ ਕੱਲ੍ਹ ਲਈ ਬੰਦ ਆ ਆਮ ਲੋਕਾਂ ਲਈ, ਆਪਣੇ ਕਿਸਾਨਾਂ ਦੇ ਉੱਥੇ ਹੋਣਾ ਇਕੱਲਾ। ਤੇ ਸਾਡੀ ਬੇਨਤੀ ਹੈ ਬਾਈ, ਆਪਾਂ ਇਸ ਕੱਲ੍ਹ ਵਾਲਾ ਜਿਹੜਾ ਟਰੈਕਟਰਾਂ ਦਾ ਰੋਸ ਰੈਲੀ ਆ ਜਾਂ ਮਾਰਚ ਆ, ਉਹਦੇ ਵਿੱਚ ਬਾਈ ਆਪਾਂ ਕੋਈ ਵੀ ਜੇ ਕੋਈ ਬੰਦਾ ਹੁੱਲੜਬਾਜ਼ੀ ਕਰਦਾ ਜਾਂ ਉਹਨੂੰ ਰੋਕੋ, ਸਮਝਾਵੋ। ਆਪਾਂ ਸ਼ਾਂਤੀ ਦੇ ਨਾਲ ਕੱਲ੍ਹ ਦਾ ਇਹ ਜਿਹੜਾ ਹੈਗਾ ਰੋਸ ਮਾਰਚ ਕਰਨਾ ਵਾ, ਤੇ ਨਾ ਕਿ ਕੱਲ੍ਹ ਨੂੰ ਆਪਾਂ ਹੁੱਕਾਂ ਟਰੈਕਟਰਾਂ ਦੀਆਂ ਕੱਢ ਲਈਏ ਟਰਾਲੀਆਂ ਦੇ ਮਗਰੋਂ, ਤੇ ਉਸ ਤੋਂ ਬਾਅਦ ਆਪਾਂ ਉੱਥੇ ਕੋਈ ਹੁੜਦੰਗ ਮਚਾ ਦਈਏ ਤੇ ਨੁਕਸਾਨ ਹੋਵੇ ਹੈ ਨਾ ਸੰਗਤਾਂ ਦਾ। ਇਹ ਬਾਈ ਬਣ ਕੇ ਖਾਸ ਖਿਆਲ ਰੱਖਿਓ। ਸਾਰੇ ਵੀਰਾਂ ਨੂੰ ਬੇਨਤੀ ਹੈ, ਨੌਜਵਾਨਾਂ ਨੂੰ ਖਾਸ ਕਰਕੇ ਵੀ ਭਾਈ ਆਪਣੀ ਜ਼ਿੰਮੇਵਾਰੀ ਸਮਝਿਓ। ਚਾਰ ਚਾਰ, ਦੋ ਦੋ, ਚਾਰ ਚਾਰ ਬੰਦੇ ਟਰੈਕਟਰਾਂ ਤੇ ਜਾਇਓ, 20-20 ਬੰਦੇ ਬਾਈ ਛਤਰੀਆਂ ਤੇ ਸ਼ੋਅ ਤੇ ਬਿਠਾ ਕੇ ਨਾ ਜਾਇਓ, ਡੀਜੇ ਡੈਕ ਲਾ ਕੇ ਜਾਂ ਕਿਵੇਂ ਹੈ ਨਾ। ਆਪਾਂ ਠੀਕ ਆ, ਆਪਣਾ ਇੱਕ ਸ਼ੌਂਕ ਆ, ਇਹ ਆਪਾਂ ਪੰਜਾਬ ਪੂਰਾ ਕਰਦੇ ਹਾਂ, ਅੱਗੇ ਵੀ ਅੱਗੇ ਵੀ ਕਰਾਂਗੇ ਜਾ ਕੇ। ਕੱਲ੍ਹ ਦਾ ਦਿਨ ਆ ਜਿਹੜਾ ਬੜਾ ਸ਼ਾਂਤੀ ਦੇ ਨਾਲ, ਸਬਰ ਨਾਲ, ਸੰਤੋਖ ਨਾਲ ਆਪਾਂ ਪੂਰਾ ਕਰਨਾ ਆ। ਬਾਈ ਹੁਣੀ ਦੇਖੋ ਟਰਾਲੀਆਂ 'ਚ ਪਹੁੰਚੇ ਆ ਹੁਣ ਹਨਾ, ਰਾਹ 'ਚ ਮੀਂਹ ਪੈਂਦਾ, ਤਰਪਾਲਾਂ ਤਰਪੂਲਾਂ ਬੰਨ੍ਹ ਕੇ ਪੂਰਾ ਪ੍ਰੋਪਰ ਇਹ ਇੱਥੇ ਆਏ ਨੇ। ਹੁਣ ਕੱਲ੍ਹ ਨੂੰ ਟਰੈਕਟਰਾਂ ਦੇ ਵਿੱਚੋਂ ਆਪਾਂ ਇੱਥੋਂ ਟਰਾਲੀਆਂ ਚੋਂ ਟਰੈਕਟਰਾਂ ਨੂੰ ਕੱਢ ਕੇ ਲੈ ਕੇ ਜਾਵਾਂਗੇ ਉੱਥੇ, ਹੈ ਨਾ, ਆ ਕੇ ਵਾਪਸ ਉਵੇਂ ਸੇਫ ਆ ਕੇ ਮਿਲਣਾ। ਸਾਰੇ ਨਾ ਜਾਇਓ ਬਾਈ, ਕਿਉਂਕਿ ਟਰਾਲੀਆਂ ਦੇ ਵਿੱਚ ਵੀ ਬੰਦੇ ਓਨੇ ਰੱਖੋ ਪੂਰੇ ਜਿੰਨੇ ਲੋੜ ਆ। ਪਿੱਛੇ ਲੰਗਰ ਲੱਗੇ ਹੋਏ ਨੇ, ਉੱਥੇ ਵੀ ਸੇਵਾਦਾਰਾਂ ਦੀ ਲੋੜ ਆ। ਇਸ ਕਰਕੇ ਸਾਡੀ ਬੇਨਤੀ ਹੈ ਬਾਈ ਨੌਜਵਾਨਾਂ ਨੂੰ ਵੀ ਸ਼ਾਂਤੀ ਦੇ ਨਾਲ ਆਪਾਂ, ਸਬਰ ਦੇ ਨਾਲ ਆਪਾਂ ਇਹ ਸੰਘਰਸ਼ ਜਿੱਤਣਾ। ਇੱਕੋ ਹੀ ਇੱਕ ਇਹਦਾ ਤਰੀਕਾ ਵਾ, ਸਬਰ ਤੇ ਸੰਤੋਖ, ਇਸ ਸੰਘਰਸ਼ ਨੂੰ ਜਿੱਤਣ ਦਾ। ਨਾ ਇੱਥੇ ਕਿਰਪਾਨਾਂ ਦੀ, ਨਾ ਰਫਲਾਂ ਦੀ, ਨਾ ਗੋਲੀਆਂ ਦੀ, ਨਾ ਕਿਸੇ ਚੀਜ਼ ਦੀ ਲੋੜ ਨਹੀਂ ਬਾਈ। ਇਸ ਕਰਕੇ ਸਾਡੀ ਜਿਹੜੀ ਬੇਨਤੀ ਆ ਉਹਨੂੰ ਜ਼ਰੂਰ ਸਮਝਿਓ ਬਈ ਆਪਾਂ ਕੱਲ੍ਹ ਨੂੰ ਇਹ ਸਬਰ ਤੇ ਸੰਤੋਖ ਨਾਲ ਸੰਘਰਸ਼ ਜਿੱਤ ਕੇ ਮੁੜੀਏ, ਤੇ ਤਾਂ ਜੋ ਜਿਹੜਾ ਆਪਣਾ ਪੂਰਾ ਦੁਨੀਆ ਦੀਆਂ ਆਪਣੇ ਤੇ ਨਜ਼ਰਾਂ ਲੱਗੀਆਂ ਹੋਈਆਂ ਤੇ ਉਹ ਦੇਖ ਰਹੇ ਨੇ ਆਪਾਂ ਨੂੰ ਬੜੀ ਨੇੜੇ ਹੋ ਕੇ। ਜਿਹੜੇ ਵੀਰ ਭਰਾ ਭੈਣਾਂ ਸਾਡੀਆਂ ਸਾਨੂੰ ਸਪੋਰਟ ਕਰਦੇ ਆ, ਸਾਡੇ ਲਈ ਅਰਦਾਸਾਂ ਕਰਦੇ। ਸਤਿ ਸ਼੍ਰੀ ਅਕਾਲ ਬਾਈ ਜੀ, ਸਤਿ ਸ਼੍ਰੀ ਅਕਾਲ। ਹੋਰ ਬਾਈ ਜੀ ਠੀਕ ਠਾਕ ਹੋ ਜੀ? ਸਤਿ ਸ਼੍ਰੀ ਅਕਾਲ ਭੈਣੇ, ਸਤਿ ਸ਼੍ਰੀ ਅਕਾਲ। ਬਾ ਵਧੀਆ ਜੀ, ਬਹੁਤ ਵਧੀਆ ਜੀ। ਤੁਸੀਂ ਸੁਣਾਓ, ਪਹੁੰਚ ਗਏ? ਅੱਜ ਹੁਣੇ ਆਏ ਹੋ ਜੀ? ਇਹ ਫਾਗਲੇ ਤੋਂ ਸੰਗਤਾਂ ਆਈਆਂ ਜੀ, ਲੁਧਿਆਣੇ ਜ਼ਿਲ੍ਹੇ ਤੋਂ। ਤੇ ਕਿੰਨੇ ਕੁ ਜਾਣੇ ਆ ਹੋਰ? ਅੱਗੇ ਕਿੱਥੇ ਠਹਿਰ ਕਿੱਥੇ ਕੀਤੀ ਆ? ਨਹੀਂ, ਠਹਿਰ ਅੱਗੇ ਕੀਤੀ ਆ ਕਿਤੇ, ਕਿੱਥੇ ਕੀਤੀ ਆ? ਅੱਛਾ, ਇੱਥੇ ਕੀਤੀ ਆ ਸਾਡੇ ਕੋਲ ਹੀ। ਠੀਕ ਆ ਜੀ, ਠੀਕ ਆ, ਕਰੋ ਪਤਾ ਜੇ ਲੋੜ ਹੈ, ਜੇ ਸਾਡੇ ਕੋਲ ਹੈਗਾ ਪ੍ਰਬੰਧ ਕਰ ਦਾਂਗੇ। ਦੱਸ ਦਿਓ ਜੀ, ਦੱਸ ਦਿਓ ਭੈਣੇ, ਦੱਸ ਦਿਓ। ਤੇ ਇਦਾਂ ਜੀ, ਆ ਦੇਖੋ ਮੁੰਡੇ ਸਾਡੇ ਜਦੇ ਹੀ ਟ੍ਰੈਫਿਕ ਕਢਾਉਣ ਲੱਗ ਜਾਂਦੇ ਨੇ ਨਾਲ, ਜਦੋਂ ਮਾੜਾ ਜਿਹਾ ਟ੍ਰੈਫਿਕ ਜਾਮ ਹੁੰਦਾ ਤਾਂ ਤੁਰੰਤ ਜ਼ਿੰਮੇਵਾਰੀ ਚੱਕ ਲੈਂਦੇ ਨੇ, ਹਨਾ। ਤੇ ਚਲੋ ਇੰਨੀਆਂ ਕੁ ਬੇਨਤੀਆਂ ਜੀ। ਅੱਜ 41ਵੀਂ ਰਾਤ ਆ ਸਾਡੀ, ਤੇ ਇਹ ਦਿਨ ਗਿਣਨ ਦਾ ਮਤਲਬ ਇਹ ਨਹੀਂ ਵੀ ਅਸੀਂ ਕੋਈ ਉਹ ਆ ਵੀ ਟੈਨਸ਼ਨ ਲੈ ਰਹੇ ਆ ਵੀ ਛੇਤੀ ਵਾਪਸ ਜਾਵਾਂਗੇ। ਕੋਈ ਮਸਲਾ ਨਹੀਂ, ਚਾਹੇ 2 ਮਹੀਨੇ ਲੱਗਣ, ਚਾਹੇ 6, ਚਾਹੇ 2 ਸਾਲ ਲੱਗ ਜਾਣ। ਸਾਡੇ ਭੈਣ ਤੇ ਭਰਾਵਾਂ ਦਾ, ਸਾਡਿਆਂ ਦਾ ਸਾਨੂੰ ਪੂਰਾ ਸਪੋਰਟ ਆ, ਸਾਡੇ ਬੱਚਿਆਂ ਦਾ ਸਾਨੂੰ ਪੂਰਾ ਸਪੋਰਟ ਆ ਵੀ ਜਿਹੜੇ ਪਿੱਛੇ ਰਸਦਾਂ ਦੀ ਸਾਡੇ ਦੀ ਜ਼ਿੰਮੇਵਾਰੀ ਚੱਕੀ ਬੈਠੇ ਆ, ਤੇ ਸਾਨੂੰ ਕਮੀ ਕਿਸੇ ਚੀਜ਼ ਦੀ ਨਹੀਂ। ਆਹ ਲੈਬੋਰਟਰੀ ਆ ਜਿਹੜੀ, ਦੇਖੋ ਇੱਥੇ ਬਲੱਡ ਟੈਸਟ ਵੀ ਹੋ ਰਹੇ ਨੇ ਫ੍ਰੀ। ਜਿਹੜੇ ਵੀਰ ਭਰਾ ਸਾਡੇ ਬਿਮਾਰ ਹੋ ਕੇ ਪਿੰਡਾਂ ਨੂੰ ਵਾਪਸ ਜਾਂਦੇ ਸੀਗੇ, ਉਹਨਾਂ ਨੂੰ ਟੈਸਟ ਕਰਾਉਣ ਲਈ ਜਾਣਾ ਪੈਂਦਾ ਸੀ, ਉਹ ਵੀ ਇੱਥੇ ਫ੍ਰੀ ਇੰਤਜ਼ਾਮ ਕਰਤਾ ਵਾ ਇਹਨਾਂ ਨੇ YYC Calgary group ਵੱਲੋਂ, ਕੈਨੇਡਾ ਵੱਲੋਂ। ਇਹ ਵੀਰ ਹੋਣੀ ਸਿੱਧੂ ਲੈਬੋਰਟਰੀ ਵਾਲੇ ਵੀਰ ਆਏ ਹੋਏ ਨੇ ਧਰਮਕੋਟ ਤੋਂ। ਸਾਡਾ ਸੁਖਵਿੰਦਰ ਪੀਪੀ ਆ ਵੀਰ, ਉਹਨਾਂ ਵੱਲੋਂ ਇਹ ਉਪਰਾਲਾ ਕੀਤਾ ਗਿਆ ਵਾ। ਤੇ ਫ੍ਰੀ ਮੈਡੀਕਲ ਕੈਂਪ ਵੀ ਲੱਗਿਆ ਹੋਇਆ ਇੱਥੇ, ਦਵਾਈਆਂ ਦਾਰੂਆਂ ਵੀ ਦਿੱਤੀਆਂ ਜਾਂਦੀਆਂ ਵਾ। ਤੇ ਯਾਨੀ ਕਿ ਘਬਰਾਉਣਾ ਨਹੀਂ ਕਿਸੇ ਵੀ ਗੱਲੋਂ, ਬਸ ਆ ਕੇ ਸੰਘਰਸ਼ ਦਾ ਹਿੱਸਾ ਬਣੋ। ਇੱਥੇ ਹਰ ਚੀਜ਼ ਹਰ ਜ਼ਿੰਮੇਵਾਰੀ ਦੇ ਨਾਲ ਤੁਹਾਨੂੰ ਇੱਥੇ ਰੱਖਿਆ ਜਾਊਗਾ। ਇਕੱਲਾ ਸਾਡੇ ਕੋਲੇ ਨਹੀਂ, ਪੂਰੇ ਸੰਘਰਸ਼ ਦੀ ਗੱਲ ਕਰੀਏ ਟਿੱਕਰੀ ਬਾਰਡਰ ਦੀ। ਅੱਜ ਕਿੰਨੇ ਕੁ ਟੈਸਟ ਹੋਏ ਆ ਵੀਰੇ? ਹੁਣ ਤੱਕ ਕਿੰਨੇ ਕੁ ਹੋ ਗਏ ਟੋਟਲ?
ਅੱਜ? ਠੀਕ ਹੈ ਜੀ, 70-80 ਬੰਦਿਆਂ ਦੇ ਅੱਜ ਟੈਸਟ ਹੋਇਆ। ਬਲੱਡ ਦੇ ਸੈਂਪਲ ਲਏ ਜਾਂਦੇ ਆ, ਉਹਨਾਂ ਦੇ ਟੈਸਟ ਕੀਤੇ ਜਾਂਦੇ ਆ। ਕਿਸੇ ਨੂੰ ਕੋਈ ਨਮੂਨੀਆ, ਟਾਈਫਾਇਡ, ਕੋਈ ਬੁਖਾਰ ਦੀ, ਕੋਈ ਇਨਫੈਕਸ਼ਨ ਦੀ ਪ੍ਰੋਬਲਮ ਆ, ਉਹ ਦੱਸ ਕੇ ਉਹਦੀ ਦਵਾਈ ਦਿੱਤੀ ਜਾਂਦੀ ਆ। ਤੇ ਬੇਬੇ ਸਾਡੀ ਫੇਰ ਅੱਜ ਇੱਥੇ ਹੀ ਸੜਕ ਦੇ ਉੱਪਰ ਸੁੱਤੇ ਪਏ ਆ। ਤੇ ਇਹ ਮਾਂ ਸਾਡੀ ਦੇਖੋ ਪਟਿਆਲੇ ਤੋਂ ਆਈ ਆ ਇਕੱਲੀ, ਤੇ ਸੰਘਰਸ਼ ਨੂੰ ਹੋਰ ਅੱਗੇ ਵਧਾਉਣ ਦੇ ਵਿੱਚ, ਸੰਘਰਸ਼ ਨੂੰ ਹੋਰ ਦੂਣਾ ਚੌਣਾ ਕਰਨ ਦੇ ਵਿੱਚ ਹਿੱਸਾ ਪਾ ਰਹੀ ਹੈ ਬੇਬੇ ਆਪ। ਚਲੋ ਇੰਨੀਆਂ ਕੁ ਬੇਨਤੀਆਂ ਜੀ, ਵੀਡੀਓ ਨੂੰ ਸ਼ੇਅਰ ਕਰਿਓ ਵੱਧ ਤੋਂ ਵੱਧ। ਮੇਰਾ ਵੀਰ ਭੈਣਾਂ ਨੂੰ ਬੇਨਤੀ ਆ, ਚੜ੍ਹਦੀ ਕਲਾ ਬਖਸ਼ੇ ਤੁਹਾਨੂੰ ਮਹਾਰਾਜ ਸੱਚੇ ਪਾਤਸ਼ਾਹ, ਸਾਨੂੰ ਵੀ ਬਲ ਬਖਸ਼ੇ ਵਾਹਿਗੁਰੂ, ਅਸੀਂ ਸੰਘਰਸ਼ ਨੂੰ ਲੜ ਸਕੀਏ, ਸੁਮੱਤ ਬਖਸ਼ੇ ਮਹਾਰਾਜ, ਅਸੀਂ ਸਬਰ ਤੇ ਸੰਤੋਖ ਨਾਲ ਲੜ ਸਕੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।